ਲਓ ਵੀ ਇਹਨਾਂ ਦੋਨਾਂ ਨੂੰ ਸਿਹਰਾ ਬਣਾਈ ਦੀ ਮਿਲੀ ਆ ਰਿੰਗ। ਇਹਦੇ ਪਿੱਛੇ ਸਟੋਰੀ ਕੀ ਹੈ ਦੱਸੋ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਕਰਦੇ ਆ ਅੱਜ ਦੇ ਸ਼ਾਨਦਾਰ ਵਲੌਗ ਦੀ ਸ਼ੁਰੂਆਤ। ਅੱਜ ਆਪਣੇ ਦੁੱਲੇ ਦਾ ਵਿਆਹ ਆਨੰਦ ਕਾਰਜ ਹੋਣਾ, ਸੋ ਅਸੀਂ ਹੋ ਗਏ ਰੈਡੀ। ਸਰਵਾਲਾ ਸਾਹਿਬ ਨਾਲ ਮਿਲਾ ਦਈਏ। ਹਾਈ ਯੂਵੀ, ਪੱਗ ਦੇਖੋ ਕਿੱਡੀ ਸੋਹਣੀ ਵੱਜੀ ਹੈ ਯੂਵੀ ਦੇ। ਯੂਵੀ ਕੋਟ ਨਹੀਂ ਪਾਇਆ ਪਤਾ ਹਜੇ ਤੱਕ। ਸੋ ਤਿਆਰੀਆਂ ਚੱਲ ਰਹੀਆਂ, ਪੰਜ ਵਜੇ ਦੇ ਸਾਰੇ ਉੱਠੇ ਹੋਏ ਆ ਤੇ ਸੱਤ ਵਜੇ ਨੂੰ ਰੈਡੀ ਆ, ਕਿਉਂਕਿ ਜਾਣਾ ਆਪਾਂ ਮੁਕਤਸਰ ਹਨ। ਸੋ ਇੱਧਰ ਮਾਮਾ ਜੀ ਹੋਰੀ ਕਰੀ ਜਾਂਦੇ। ਮਾਮਾ ਕੀ ਕਰਦੇ ਹੋ?
ਆਹ ਬੰਦਨੀਆਂ ਬਸ ਸੋਟੀਆਂ ਆ ਫੜੀ ਪੁੱਤ ਇੱਥੋਂ ਬਣ ਗਈ।
ਆਹ ਦੇਖੋ, ਹਾਂ ਉਹ ਬਾਗ ਸੈੱਟ ਕਰਦੇ ਆ ਸਾਰੇ, ਹੋ ਗਏ ਬੰਦੇ ਰੈਡੀ। ਇੱਧਰ ਬਾਈ ਹੋਰੀ ਆਏ ਆ, ਮੁੱਛਾਂ ਸੈੱਟ ਕਰੀ ਜਾਂਦੇ ਆ ਸਾਰਿਆਂ ਦੀਆਂ। ਫੁੱਫੜ ਸਾਹਿਬ ਨੂੰ ਰੈਡੀ ਕਰ ਰਹੇ ਆ। ਇੱਧਰ ਮਾਸੜ ਜੀ ਰੈਡੀ ਹੋ ਰਹੇ ਆ, ਥੱਲੇ ਵੀ ਸਾਰੇ ਰੈਡੀ। ਸਾਰਿਆਂ ਨਾਲ ਮਿਲਾਉਣੇ ਆ ਤੁਹਾਨੂੰ। ਯੂਵੀ ਸਾਰਿਆਂ ਨੂੰ ਕਹਦੇ ਫਿਰ ਪੁੱਛ ਲੈ ਕੀ ਹਾਲ ਚਾਲ ਆ ਸੱਜਣੋ। ਪੱਗ ਪੁੱਤ ਤੇਰੇ ਸਭ ਤੋਂ ਸੋਹਣੀ ਵੱਜੀ ਆ ਸਰਵਾਲੇ ਸਾਹਿਬ ਦੇ। ਬਾਕੀ ਦਲਵੀਰ ਰੈਡੀ ਆ, ਨੂਰ ਰੈਡੀ ਹੋ ਗਿਆ। ਨੂਰ ਰੈਡੀ ਆ? ਸਾਰੇ ਮੁੰਡੇ ਦੇਖੋ ਜੀ ਟਾਈਮ ਤੇ ਰੈਡੀ। ਇੱਧਰ ਦੂਲਾ ਸਾਹਿਬ ਦੇ ਛੋਟੇ ਬਾਈ ਜੀ ਵੀ ਰੈਡੀ ਹੋ ਗਿਆ। ਕਿੱਧਰ ਗਿਆ ਮੋਨੂ? ਚਲੋ ਥੱਲੇ ਬੁਲਾਉਣੇ ਆ ਸਾਰਿਆਂ ਨਾਲ ਬਈ ਕਿੱਦਾਂ ਰੈਡੀ ਆ ਸਾਰੇ, ਓਕੇ ਆ ਗੱਲਬਾਤ। ਲਓ ਜੀ ਕੈਨੇਡਾ ਵਾਲਾ ਮੁੰਡਾ ਵੀ ਰੈਡੀ ਆ। ਲਓ ਜੀ ਦੋਨੋਂ ਮਾਸੀਆਂ ਵੀ ਰੈਡੀ ਹੋ ਗਈਆਂ। ਠੀਕ ਹੋ ਜੀ? ਖੁਸ਼ੀ ਆ ਫਿਰ ਪੂਰੀ? ਸਾਰੇ ਰੈਡੀ ਹੋ ਗਿਆ, ਕੈਨੇਡਾ ਵਾਲੀ ਕੁੜੀ ਰੈਡੀ ਨਹੀਂ ਹੋਈ ਯਾਰ। ਕਿਉਂ ਡੈਡੀ ਰੈਡੀ ਹੋ? ਡੈਡੀ ਨੇ ਬਹੁਤ ਹਿੰਮਤ ਕੀਤੀ ਆ ਵੀ ਸੱਤ ਵਜੇ ਨੂੰ ਸਾਰੇ ਬੰਦੇ ਰੈਡੀ ਕਰਤੇ। ਮਾਮੀ ਜੀ ਰੈਡੀ ਆ? ਦੋਨੋਂ ਭੈਣਾਂ ਨਹੀਂ ਰੈਡੀ ਹੋ ਰਹੀਆਂ।
ਲੈ ਜੋਤ ਨਹੀਂ ਤਿਆਰ, ਅੱਖਾਂ ਬੰਦ ਰੱਖ ਜੋਤ।
ਕੀ ਕਰਦੀਆਂ? ਮੇਕਅਪ ਆ ਸਟਾਈਲ ਦੇਖੋ ਇਹਨਾਂ ਦਾ। ਹੋ ਜੋ ਇੱਧਰ। ਲਓ ਜੀ ਨਾਨੀ ਜੀ ਰੈਡੀ ਆ ਜੀ? ਸਸ
ਪਜਾਮਾ ਪਾ ਕੇ ਜਾਣਾ ਸੀਗਾ ਤੁਸੀਂ ਤਾਂ।
ਠੀਕ ਆ, ਰੈਡੀ ਹੋ ਜੀ? ਚਲੋ ਵਧੀਆ ਜੀ ਵਧੀਆ, ਸਾਰੇ ਤਿਆਰ ਹੋ ਗਏ ਆ। ਦੂਲਾ ਸਾਹਿਬ ਦੇ ਮਾਤਾ ਜੀ, ਕਿਉਂ ਜੀ ਮਾਸੀ ਰੈਡੀ ਹੋ? ਕਮਾਲ ਕਰਤੀ ਵੀ ਸੱਚੀ, ਸੱਤ ਵਜੇ ਨੂੰ ਰੈਡੀ ਆ ਸਾਰੇ ਜਣੇ ਹਨਾ। ਵਾਹ ਜੀ ਵਾਹ, ਵੈਰੀ ਗੁੱਡ। ਭੂਆ ਜੀ ਵੀ ਉਧਰ ਆ, ਸਾਰੇ ਸਾਰੇ ਤਿਆਰ ਹੋ ਗਏ ਆ। ਬਸ ਹੁਣ ਆਪਾਂ ਜਾਣਾ ਸ਼ਗਨ ਕਰਨੇ ਜਿਹੜੀ ਪਹਿਲਾਂ ਕੀ ਸਿਹਰਾ ਬੰਨਣਾ ਹਨਾ, ਫਿਰ ਗੁਰਦੁਆਰੇ ਸਾਹਿਬ ਜਾਣਾ। ਠੀਕ ਆ ਜੀ। ਉਹ ਦਲਵੀਰ ਆਪਣਾ ਇੱਧਰ ਆ, ਸਾਰੇ ਰੈਡੀ ਆ, ਪਹੁੰਚ ਚੁੱਕੇ ਆ। ਸਤਿ ਸ਼੍ਰੀ ਅਕਾਲ ਵੀਰੇ। ਦੁੱਲੇ ਕਿਵੇਂ ਆ?
ਠੀਕ ਆ।
ਲਓ ਜੀ ਮਾਸੀ ਦਾ ਵੀ ਮੇਕਅਪ ਕਰ ਰਹੇ ਆ ਥੋੜਾ ਥੋੜਾ। ਨੀਤੂ ਤੂੰ ਮੇਕਅਪ ਪੂਰਾ ਸਾਰਿਆਂ ਦਾ ਕਰੀ ਜਾਂਦੀ ਆ।
ਆਹੋ।
ਮਾਸੀ ਦੇ ਉੱਤੇ ਖੰਘ ਵੀ ਰਹੀ ਆ ਨਾਲ ਨਾਲ। ਇੱਧਰ ਮੰਮੀ ਵੀ ਬਸ ਰੈਡੀ ਹੋ ਰਹੇ ਆ ਲਗਭਗ। ਲਓ ਜੀ ਮੁੰਡਾ ਖਾਸ ਤੌਰ ਤੇ ਇੰਗਲੈਂਡ ਤੋਂ ਪਹੁੰਚਿਆ। ਕੀ ਹਾਲ ਹੈ ਸਤਵਿੰਦਰ?
ਵਧੀਆ ਜੀ।
ਕਿੰਨੇ ਸਾਲ ਰਿਹਾ ਵੀਰੇ ਇੰਗਲੈਂਡ ਹੁਣ ਫਿਰ? ਕਿੰਨੇ ਸਾਲਾਂ ਬਾਅਦ ਆਇਆ?
ਮੈਂ ਜਾਣਾ ਨਹੀਂ ਕੀਤਾ।
ਨਹੀਂ ਕਿੰਨੇ ਸਾਲਾਂ ਬਾਅਦ ਆਇਆ? ਵੇਖੋ ਜੀ ਪੂਰੇ ਦਸ ਸਾਲਾਂ ਬਾਅਦ ਇੰਗਲੈਂਡ ਤੋਂ ਮੁੜਿਆ, ਐਨਕਾਂ ਵੀ ਨਹੀਂ ਲਾਈਆਂ ਇਹਨੇ।
ਲਓ ਜੀ, ਦੁੱਲਾ ਕਰਾ ਰਿਹਾ ਫੋਟੋਜ਼। ਕੀ ਬਾਤ ਆ ਦੁੱਲੇ, ਪੂਰੀ ਲੁੱਕ ਘੈਂਟ ਆ ਨਾ। ਟਰੈਕਟਰ ਨਾਲ ਫੋਟੋਆਂ ਕਰਾ ਰਿਹਾ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਇੱਧਰ ਹੁਣ ਜੋਤ ਫੋਟੋ ਕਰਾਉਣ ਲੱਗੀ ਆ। ਯੂਵੀ ਪੁੱਤ, ਨਾ ਐ ਨਹੀਂ ਕਰਨਾ, ਪੱਗ ਹਲੇ ਨਹੀਂ ਤੇਰੀ, ਫੇਰ ਨਾ ਗਈ।
ਓਕੇ।
ਠੀਕ ਆ, ਖਿੱਚ।
ਫੋਟੋ ਖਿੱਚੋ ਸਾਡੇ ਦੋਨੋਂ।
ਖੜੋ ਦੋਨੋਂ, ਕਿਵੇਂ ਲੱਗ ਰਹੇ ਹੋ? ਰੈਡੀ ਹੋ? ਵਾਹ ਜੀ ਵਾਹ। ਯੂਵੀ, ਇੱਧਰ ਨੂੰ ਦੇਖ ਪੁੱਤ,
ਮੈਂ ਬਹੁਤ ਹੋ ਗਿਆ।
ਸਟਾਈਲ ਵਾਲੇ ਮਾਰਦਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ? ਲਓ ਵੀ ਆ ਗਏ ਮੁੰਡੇ ਆਪਣੇ। ਲਓ ਜੀ, ਮੰਮੀ ਤੇ ਮਾਸੀ ਹੋ ਗਿਆ ਰੈਡੀ।
ਮਾਸੀ ਤੇ ਨੀਤੂ।
ਹਾਂ, ਮਾਸੀ ਤੇ ਨੀਤੂ ਹੋ ਗਿਆ ਰੈਡੀ, ਨਿਊ ਸੂਟ ਪਾ ਗਿਆ ਹਨਾ। ਕਿਉਂ ਵੀ, ਕਿੰਨੇ ਕੁ ਐਕਸਾਈਟਡ ਆ?
Fanostyle ਬ੍ਰਾਂਡਡ ਪੰਜਾਬੀ ਸੂਟ ਪਾਏ ਨੇ।
ਪਹੁੰਚਣ ਲਈ? ਹਾਂ, ਪਹੁੰਚਣ ਲਈ ਤਿਆਰ ਹੋ ਜਲਦੀ ਜਲਦੀ? ਸਾਢੇ ਸੱਤ ਹੋ ਗਏ ਆ ਤੇ ਸਹੀ ਟਾਈਮ ਤੇ ਰੈਡੀ ਆ ਨਾ।
ਸੋ ਸਾਰੇ ਸਾਰੀਆਂ ਜਿੰਨੀਆਂ ਵੀ ਲੇਡੀਜ਼ ਨੇ ਆਪਣੇ ਸੂਟ ਪਾਏ ਨੇ, ਸਾਰਿਆਂ ਨੇ ਦੇਖਿਓ।
ਹਾਂ, ਖੁਸ਼ੀ ਦੀ ਗੱਲ ਆ। ਓਏ ਜੋਤ, ਜੋਤ ਉਰੇ ਆ। ਜੋਤ ਨੇ ਵੀ fanostyle ਦਾ ਸੂਟ ਪਾਇਆ ਹੋਇਆ। ਹਾਂ, ਵਾਹ ਜੀ ਵਾਹ। ਇੱਧਰ ਨੂੰ ਆ ਜਾਓ। ਲਓ ਵੀ ਮਾਸੀ ਦਾ ਰੀਲ ਵੀ ਸ਼ੂਟ ਕਰ ਲਈ, ਜਿਹੜੀ ਆਪਣੇ Jagmeet Brar Vlogs ਤੇ fanostyle ਤੇ ਆ ਵੀ ਇੰਸਟਾਗ੍ਰਾਮ ਤੇ। ਕਿਉਂ ਵੀ, ਸੂਟ ਦੱਸਿਓ ਕਮੈਂਟ ਕਰਕੇ, ਵਧੀਆ ਲੱਗੇ ਸਾਰਿਆਂ ਨੂੰ। ਇੱਧਰ ਵਿਆਹ ਵਾਲਾ ਮੁੰਡਾ ਹੋ ਰਿਹਾ ਰੈਡੀ। ਲਓ ਜੀ, ਦੁੱਲਾ ਸ਼ਾਹੀ ਲੁੱਕ ਦੇ ਵਿੱਚ। ਲਓ ਵੀ ਪੂਰੀ ਫੋਟੋਗ੍ਰਾਫੀ ਚੱਲ ਰਹੀ ਆ, ਰੌਣਕਾਂ ਲੱਗ ਗਈਆਂ ਪੂਰੀਆਂ। ਦੇਖੋ, ਨਾਲ ਦੀ ਨਾਲ ਵਲੌਗ ਸ਼ੂਟ ਹੋ ਰਹੇ ਆ ਹਨਾ। ਕਿਆ ਵੀ ਬਾਤ, ਕਿਆ ਬਾਤ। ਲਓ ਜੀ, ਸਾਡੇ ਫੁੱਫੜ ਜੀ ਮੁੱਛਾਂ ਸੈੱਟ ਕਰਾਉਂਦੇ ਹੋਏ। ਅੱਜ ਫੁੱਫੜ ਜੀ ਪੂਰੀਆਂ ਮੁੱਛਾਂ ਕੁੰਡੀਆਂ ਹੋਈਆਂ, ਗੱਲਬਾਤ ਬਣ ਗਈ। ਲਓ ਜੀ, ਵਲੌਗ ਨਾਲ ਦੀ ਨਾਲ ਫੋਟੋ ਸ਼ੂਟ ਹੋ ਰਿਹਾ। ਦੇਖੋ ਜੀ, ਸਿਆਣੇ ਬੰਦੇ ਦੇ ਨਾਲ ਇਹ ਫਾਇਦਾ ਹੁੰਦਾ। ਦੇਖੋ, ਕੈਂਚੀ ਇਹਨੇ ਪਹਿਲਾਂ ਚੱਕ ਲਿਆ ਨਾ, ਮੁੜ ਕੇ ਸਾਲੀਆਂ ਨੇ ਕੈਂਚੀ ਨਹੀਂ ਦੇਣੀਗੀ। ਲਓ ਜੀ, ਸਾਰੇ ਚਾਹ ਤੇ ਕਰਤਾ ਸਾਰਿਆਂ ਅਟੈਕ। ਭਲਵਾਨ ਜੀ, ਕੀ ਹਾਲ ਆ? ਰੈਡੀ ਆ? ਚਾਹ ਤੇ ਸਮੋਸੇ ਵੇਖ ਕੇ ਗੱਲ ਬਣੀ ਖੜੀ ਆ ਪੂਰੀ। ਪੱਗ ਬਹੁਤ ਸੋਹਣੀ ਬੰਨੀ ਆ ਨਾ।
ਮੁੰਡੇ ਵਾਲੀ ਗੱਡੀ ਚਾਬੀ ਕਿੱਥੇ ਆ?
ਚਾਚੇ ਕੋਲੇ ਆ, ਮੁੰਡੇ ਨੇ ਪੱਗ ਬੰਨੀ ਆ। ਪੱਗ ਵਾਲੀ ਵੈਸੇ ਕਮਾਲ ਕਰਤੀ ਤੂੰ।
ਓ thank you ਭਾਜੀ, Thank you ਭਾਜੀ।
ਆਪਦੀ ਨਹੀਂ, ਮੁੰਡੇ ਦੀ।
ਦਾ ਪੱਗ ਪਹਿਲਾਂ ਹੀ ਸੋਹਣੀ ਆ।
ਇੱਕ ਵਾਰੀ ਨਾ ਬੰਦ ਹੋ ਜੀ, ਨਾਰਮਲ ਜਿਹਾ ਨਾ, ਬਾਅਦ ਚ ਸੈੱਟ ਕਰਕੇ।
ਬਾਕੀ ਸੈੱਟ ਕਰ ਦਾਂਗੇ। ਲਓ ਜੀ, ਸਿਹਰਾ ਬੰਨਤਾ।
ਸਿਰ ਨੂੰ ਹੱਥ ਲਗਾ ਲਿਓ, ਇੱਕ ਦੂਸਰੇ ਬਾਂਹ ਨੂੰ ਟੱਚ ਕਰ ਲਓ ਜੀ, ਇੱਕ ਦੂਸਰੇ ਬਾਂਹ ਨੂੰ ਟੱਚ ਕਰ ਲਓ। ਬਿਲਕੁਲ ਸੋਚੋ ਸਾਰੀ ਉਸ ਸਾਈਡ ਹੋ ਜਾਓ।
ਕੀ ਕਹਿੰਦਾ ਹੱਥ ਕੀ ਹੈ ਤੁਹਾਡੇ?
ਕੁਰਸੀ ਅੱਗੇ ਤਾਂ ਨਹੀਂ ਹੋ ਰਿਹਾ ਵੀਰੇ ਮੈਂ।
ਓਕੇ, ਉਸ ਸਾਈਡ ਦੇਖਿਓ, ਉਧਰ ਦੇਖਿਓ ਸਾਹਮਣੇ।
ਸਰਵਾਲੇ ਦੇ ਕਲੰਗੀ ਲਾਓ ਬਈ। ਕਿਵੇਂ ਆ ਸਰਵਾਲੇ? ਕਲੰਗੀ ਲਾਓ ਵੀ ਸੈਂਟਰ 'ਚ ਵੀਰੇ ਲਾ ਤੂੰ, ਸੈਂਟਰ 'ਚ ਲਾਊਗਾ ਬਾਈ, ਲਾ ਦੂ ਵੀਰੇ, ਤੁਸੀਂ ਲਾਇਓ ਹੈ।
ਲਾਉਣਾ ਵੀਰੇ, ਲਾਉਣਾ ਇੱਕ ਸ਼ਗਨ ਆਉਂਦਾ, ਵੀਡੀਓ ਬਾਅਦ ਸੋਹਣੇ ਲੱਗਦੇ ਹੋ।
ਵਾਹ ਜੀ ਵਾਹ।
ਟਾਟਾ ਬਾਈ।
ਫੋਟੋਗ੍ਰਾਫੀ ਦਾ ਮਹਿਕਮਾ ਬਾਈ ਸੋਨੂ ਨੇ ਸਾਂਭਿਆ ਹੋਇਆ ਹਨਾ। Photo pixel studio,
Studio photo pixel.
studio photo pix ਦੱਸੋ ਬਾਈ ਜੀ ਕੀ ਆ?
ਹਾਂ, Studio photo pixel ਗਾਣਾ ਹੈ ਨਾ ਬਹੁਤ ਵਧੀਆ।
ਹਾਂ, ਬਹੁਤ ਸੋਹਣੀਆਂ ਬਾਈ ਫੋਟੋ ਕਰਦਾ, ਸਹੀ ਗੱਲ ਆ ਬਾਈ। ਤੁਸੀਂ ਸਾਡੀਆਂ ਨਾਲ ਦੀ ਨਾਲ ਫੋਟੋ ਭੇਜ ਵੀ ਦਿੱਤੀਆਂ ਨਾ ਉਦੋਂ, ਉਦੋਂ ਹੀ ਭੇਜਤੀਆਂ।
ਕੱਲ ਦੇਖ ਲਓ, ਜਦ ਹੀ ਭੇਜਦੀ ਆਪਾਂ।
ਬਹੁਤ ਵਧੀਆ ਕੰਮ ਹੈ ਯਾਰ, ਫੋਟੋ 'ਚ ਬਾਈ ਦਾ ਕੋਈ ਮੁਕਾਬਲਾ ਨਹੀਂ। ਹੂੰ ਹੂੰ ਸੇਰਾ ਬੰਨਾਈ ਦਾ ਕੰਮ ਹੋ ਚੁੱਕਿਆ ਜੀ, ਹੁਣ ਕਰਦੇ ਆ ਸ਼ਗਨ ਤੇ ਫਿਰ ਚੱਲਦੇ ਆ ਆਪਾਂ। ਇਹ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ ਨਾ?
ਹਾਂਜੀ।
ਹੂੰ ਹੂੰ ਠੀਕ।
ਹਾਂ, ਆਈ ਤਾਂ
ਉਹ ਯਾਰ ਮੈਡਮ ਕੰਮ
ਹੂੰ ਹੱਸਦਾ ਵੀ ਆ। ਲਓ ਜੀ, ਚਾਚਾ ਤੇ ਮਾਸੀ ਵੀ ਇੱਧਰ ਫੋਟੋ ਕਰਾ ਰਹੇ ਆ।
ਹੱਸਦੇ ਹੋ ਨਾ, ਥੋੜਾ ਹੋਲਡ ਕਰੋ ਇਦਾਂ ਫਿਰ।
We are getting late, ਸਵਾ ਅੱਠ ਹੋ ਗਏ। ਲਓ ਵੀ ਇਹਨਾਂ ਦੋਨਾਂ ਨੂੰ ਸਿਹਰਾ ਬਣਾਈ ਦੀ ਮਿਲੀ ਆ ਰਿੰਗ। ਇਹਦੇ ਪਿੱਛੇ ਸਟੋਰੀ ਕੀ ਹੈ ਦੱਸੋ? ਹਾਂ
ਜਦੋਂ ਅਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਅਸੀਂ ਮਾਸੀ ਨੂੰ ਕਹਿੰਦੀਆਂ ਹੁੰਦੀਆਂ ਸੀ, ਦੇਖ ਲੈ ਤੇਰੇ ਮੁੰਡੇ ਤੋਂ ਸਿਹਰਾ ਬਣਾਈ ਤੇ ਛਾਪਾਂ ਲੈਣੀਆਂ ਨੇ।
ਹਾਂ
ਸੋ ਹੁਣ ਮਿਲ ਚੁੱਕੀਆਂ ਨੇ ਸਾਨੂੰ।
ਹਾਂ, ਚਲੋ ਵਧੀਆ।
ਅਸੀਂ ਪਰ ਭੁੱਲ ਗਏ ਸੀ, ਅਸੀਂ ਭੁੱਲ ਗਏ ਸੀਗੇ, ਹੁਣ ਸਾਨੂੰ ਯਾਦ ਨਹੀਂ ਸੀ।
ਮਾਸੀ ਨੇ ਮਾਸੀ ਮਾਸੀ ਨੇ ਵਾਅਦਾ ਨਿਭਾਇਆ ਤੇ ਮੰਮੀ ਕੀ ਵਾਅਦਾ ਨਿਭਾਊਗੀ ਹੁਣ ਜਦੋਂ ਮੁੰਡੇ ਦਾ ਵਿਆਹ ਹੋਇਆ?
ਮਾ ਜਿਹੜਾ ਤੁਸੀਂ ਕਹੋਗੇ।
ਮੰਮੀ ਸੈੱਟ ਲੈ ਕੇ ਦੇਣਗੇ ਸਾਨੂੰ।
ਓ ਮੰਮੀ ਹਾਣਾ ਕਰਦੀ, ਪੱਕੀ ਗੱਲ ਹੋ ਜੂਗੀ।
ਅਸੀਂ ਪਰ ਮੇਰੀ ਗੱਲ ਤਾਂ ਸੁਣੋ, ਗ- ਅਸੀਂ ਪਰ ਭੁੱਲ ਗਈਆਂ ਸੀਗੀਆਂ, ਸਾਨੂੰ ਯਾਦ ਨਹੀਂ ਸੀ।
ਹਾਂ ਹਾਂ
ਫਿਰ ਮਾਸੀ ਨੇ ਜਦੋਂ ਸੋਨਾ ਬਣਾਈ ਜਾਂਦੇ ਸੀ ਉਦੋਂ ਯਾਦ ਕਰਾਇਆ, ਕਹੀ ਤੁਸੀਂ ਐਂ ਕਹਿੰਦੀਆਂ ਹੁੰਦੀਆਂ ਸੀ ਲੈ ਲਓ ਹਨਾ।
ਹਾਂ ਜੋਤ ਤੂੰ ਬਾਲੀ ਨੀਤ ਨਹੀਂ ਸੱਟ ਲਈ ਮੰਮੀ ਮਾਰੀ।
ਤੇ ਆਪਾਂ ਲੈ ਲਿਆ ਹੁਣ ਸ਼ਾਪ। ਨਹੀਂ, ਮੈਂ ਛੋਟੀ ਆ ਨਾ, ਮੈਂ ਇੰਨੀ ਕੁ ਸੱਟ ਸਕਦੀ ਹਾਂ ਹੁਣ।
ਠੀਕ ਆ ਠੀਕ ਆ, ਚਲੋ ਵਧੀਆ ਗੱਲ ਆ।
ਹਾਂਜੀ।
ਇਹਨੂੰ ਤਾਂ ਆਪਾਂ ਵਿਆਹ ਨੂੰ ਹੀ ਸੱਟ ਪਾ ਦੇਣੇ ਆ।
ਹਾਂ, ਆ ਗਏ ਮੁੰਡੇ ਬੋਲੀਆਂ ਵਾਲੇ ਵੀ, ਫੁੱਫੜ ਜੀ ਦੀ ਫੈਮਿਲੀ। ਕਿਉਂ ਵੀ ਤਿਆਰੀ ਹੈ ਜੀ? ਸਾਡੇ ਕੈਨੇਡਾ ਵਾਲੇ ਫੁੱਫੜ ਜੀ ਸਾਰੇ ਐਨ ਆਰ ਆਈ ਆ ਯਾਰ, ਕਮਾਲ ਹੋ ਗਈ। ਅਸੀਂ ਇੰਡੀਆ ਵਾਲੇ ਆ ਇਕੱਲੇ।
ਤੁਹਾਨੂੰ ਵੀ ਲੈ ਚੱਲਦੇ ਆ, ਕੋਸ਼ਿਸ਼ ਤਾਂ ਕੀਤੀ ਸੀ ਪਰ।
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਮਿਲਣ ਆਈ ਆ ਨਾ। ਨੱਚੋ ਤੂੰ ਵੀ ਦੁੱਲੇ ਦੁੱਲੇ। ਅੱਗੇ ਰਹਿ ਵੇ, ਇੱਥੋਂ ਬਚ ਕੇ ਮਾੜਾ ਜਿਹਾ ਧਿਆਨ ਨਾਲ ਮੂਹਰੇ ਤੇਰੇ। ਚੱਲ ਪੁੱਤ ਚੱਲ, ਧਿਆਨ ਨਾਲ, ਸੜਕ ਵੱਲ ਨਹੀਂ ਹੋਣਾਗਾ।
ਆਓ ਇਧਰ ਨੂੰ ਦੇਖੀ, ਬਦਮਾਸ਼ਾਂ ਨੂੰ ਕੋਈ ਝਾਕਦਾ ਓਏ। ਲਓ ਵੀ ਦੁੱਲਾ ਕਾਹਲੀ ਕਰ ਰਿਹਾ ਨਾ, ਜਲਦੀ ਤੋਂ ਜਲਦੀ ਮੈਨੂੰ ਪਹੁੰਚਾਓ ਅਖੇ ਮੈਂ ਆਨੰਦ ਕਾਰਜ ਸੰਪੰਨ ਕਰਾਵਾਂ।
ਆਹੋ ਆਹੋ।
ਤੇ ਮੈਨੂੰ ਕਰੇ ਕਹਿੰਦਾ ਗੱਡੀ ਰੋਕ ਰੋਕ, ਅੱਗੋਂ ਦੀ ਕੱਢ, ਉਹ ਇਧਰੋਂ ਦੇਖ ਪਿੱਛੋਂ ਦੇਖ, ਡਰਾ ਹੀ ਬਹੁਤ ਰਿਹਾ ਪਤੰਦਰ। ਮਸਾ ਲੈ ਕੇ ਆਏ ਤੇ ਤਾਂ ਗੱਡੀ, ਮੈਨੂੰ ਪਸੀਨਾ ਆ ਗਿਆ ਵੀ ਬੰਦੇ ਨੂੰ ਕਿਵੇਂ ਸਾਂਭਾਂ।
ਪਿੱਛੇ ਤਾਂ ਹੈਗਾ ਵਾ।
ਲਓ ਜੀ, ਦਲਵੀਰ ਤੋਂ ਤਾਂ ਆਪਣਾ ਸਲਵਾ- ਸਰਵਾਲਾ ਹੀ ਸੂਤ ਆ ਰਿਹਾ। ਹੁਣ ਪੱਗ ਠੀਕ ਕਰਨ ਲੱਗਿਆ ਗੱਡੀ ਰੋਕ ਕੇ।
ਇੱਥੇ ਬਹਿ ਜਾ ਤੂੰ।
ਤੂੰ ਤਾਂ ਬੈਠਾ ਰਹਿ।
ਲਵੋ ਬਾਜ ਕਿੱਥੇ ਆ?
ਇਹਦੇ ਕੋਲ ਹੀ ਆ, ਬਾਪੂ ਕੋਲ।
ਕਿੱਥੋਂ ਦੱਸਦੀ ਆ? ਸਾਰੇ ਤਾਂ ਉਹਦੇ ਪੱਗ ਪੈਨ ਕੱਢਤੇ।
ਦੇਖ ਦੇਖ ਤੂੰ,
ਇਹਨੇ ਕੱਢਿਆ ਹੱਥ ਮਾਰ ਮਾਰ ਕੇ।
ਜੋ ਵੀ ਇਹ ਤਾਂ ਹੁਣ ਬਾਈ ਆਈਂ ਰੱਖਣੀ ਪੈਣੀ ਆ ਤੈਨੂੰ, ਆਈਂ ਮਾੜੀ ਮੋਟੀ ਦੁਖਦੀ ਦੁਖਦੀ।
ਸੋਹਣਾ ਹੀ ਬੜਾ ਲੱਗਦਾ।
ਕਿੱਥੇ ਆ?
ਇਹਦੇ ਟਿੱਕਾ ਟੁੱਕਾ ਲਾ ਦੇਣਾ ਸੀਗਾ ਕੋਈ।
ਉਹਦੀ ਪੱਗ ਹੀ ਨਹੀਂ ਸੈੱਟ ਆਉਂਦੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਕੀ ਹਾਲ ਆ?
ਠੀਕ ਆ,
ਪੱਗ ਵਧੀਆ ਲੱਗਦੀ ਨਾ ਹੁਣ, ਨਾ ਖੁਰਕੋਂ ਲੱਗ ਵੀ
ਬਹੁਤ ਵਧੀਆ। ਸੇਫਟੀ ਵੀ ਚੱਕ ਦੇਣੀ ਸੀ ਮਾੜੀ ਜਿਹੀ ਉੱਤੇ ਨੂੰ।
ਇਹ ਦਲਵੀਰ ਤੋਂ ਬਿਨਾਂ ਕਿਸੇ ਹੋਰ ਤੇ ਯਕੀਨ ਵੀ ਨਹੀਂ ਕਰਦਾ, ਹੱਥ ਵੀ ਨਹੀਂ ਲਾਉਣ ਦਿੰਦਾ।
ਤੂੰ ਵੀ ਪੱਗ ਲੋਟ ਕਰਨਾ ਇਹਦੀ।
ਚੱਲ ਬੈਠ। ਠੀਕ ਆ,
ਚਲੋ ਬਹਿ ਜਾ, ਬਹਿ ਜਾ, ਬਹਿ ਜਾ।
ਚਲੋ ਬੈਠੋ।
ਬੈਠ ਤੂੰ ਫੇਰ ਉਤਰਿਆ।
ਸੋ ਓਕੇ ਹੋ ਗਿਆ ਸਾਰਾ ਕੁਝ। ਚਲੋ ਬਈ ਸਾਰੇ ਜਣੇ ਆ ਜਾਓ।
ਫੁੱਲ ਲੈ ਗਿਆ ਲਾ ਕੇ। ਹਾਂ ਪੱਟੇ ਗਏ ਸੀ, ਉਧਰੋਂ ਫਾਟਕ ਲੱਗ ਗਿਆ ਜੀ ਮੌਕੇ ਤੇ। ਦਲਵੀਰ ਕਰਦਾ ਸੀ ਜਲਦੀ ਤੇ ਫਾਟਕ ਲੱਗ ਗਿਆ।
ਆਜ ਦਿਓ,
ਲਓ ਜੀ, ਆਪਣਾ ਸਰਵਾਲਾ ਸਾਹਿਬ ਸੁੱਤੇ ਪਏ ਨੇ।
ਬਾਜ ਦੇ ਦੇ।
ਹੂੰ ਦੁੱਲਾ ਬਸ ਦੋ ਕਿਲੋਮੀਟਰ ਰਹਿ ਗਏ ਤੇ ਦੁੱਲਾ ਪੱਗ ਸੈੱਟ ਕਰਨ ਲੱਗਿਆ।
ਦੁੱਲਾ ਵੀ ਪੱਗ ਸੈੱਟ ਕਰਨ ਲੱਗਿਆ।
ਹਾਂ,
ਆ ਲਓ ਫੜੋ।
ਪਹਿਲਾਂ ਨਾ ਪਿਛਲੇ ਜ਼ਮਾਨੇ 'ਚ ਨੀਤੂ ਵਾਲੇ ਜ਼ਮਾਨੇ 'ਚ ਨਾ ਜਿਵੇਂ ਕੋਈ ਸਹੁਰੀ ਜਾਂਦਾ ਵਾ, ਦੱਸਿਆ ਸੀ ਅੱਗੇ ਵੀ, ਜਦੋਂ ਅਗਲਾ ਪਿੱਛੇ ਟੌਰਾ ਨਹੀਂ ਹੁੰਦਾ ਆਪਣੇ, ਇਹਨੂੰ ਛੱਡ ਲੈਂਦੇ, ਜਿਵੇਂ ਸਹੁਰਿਆਂ ਦੇ ਪਿੰਡ ਦੇ ਕੋਲੇ ਜਾ ਕੇ ਟੌਰਾ ਛੱਡ ਦੇ, ਨਾਲੇ ਆਪਣੀ ਕੱਸ ਦੇ, ਨਾਲੇ ਪੱਗ ਪੁੱਗ ਸੈੱਟ ਕਰਦੇ।
ਹੂੰ ਹਾਂ ਅੱਛਾ ਹੂੰ ਦੁੱਲਾ ਦਾ ਦਸ ਵਾਰ ਪੱਗ ਸੈੱਟ ਕਰ ਹਟਿਆ।
ਤੇ ਆ ਭੋਲੂ ਆਪਣਾ ਸੁੱਤਾ ਪਿਆ।
ਤੇ ਭੋਲੂ ਸਾਹਿਬ ਸੁੱਤੇ ਪਏ ਨੇ, ਸਰਵਾਲਾ ਜੀ।
ਪੱਗ ਇਹਦਾ ਸਿਰ ਦੁਖਣ ਲੱਗ ਗਿਆ ਸੀ, ਲਾਤੀ ਫਿਰ
ਪੱਗ ਸਿਰ ਦੁਖਣ ਲੱਗ ਗਿਆ ਸੀ, ਜਾ ਕੇ ਫੇਰ ਆਪਾਂ ਬੰਨ ਦਾਂਗੇ ਇਹਦੇ। ਲੋ ਵੀ ਯੂਵੀ ਤੇ ਪੱਗ ਦੁਬਾਰਾ ਪੱਗ ਬੰਨਣ ਲੱਗਿਆ।
ਪਹਿਲਾਂ ਖੜਕਣ ਲੱਗ ਗਏ ਇਹਦੇ।
ਰਾਜੂ ਭੈਣੇ, ਇੱਕ ਤੇਰੇ ਕੋਲ ਸੀ।
ਆਹ ਦੇ ਪਾਉਣੇ ਤਿੰਨ ਹੀ ਸੀਗੇ।
ਸਾਡੀ ਦਮਨ ਫਾਈਨਲੀ ਫੇਸ ਰਿਵੀਲ ਕਰਤਾ ਆਪਾਂ।
ਹੈ ਯੂ ਵੀ ਆਹ ਕਿਹੜਾ ਸਟਾਈਲ ਆ ਪੱਗ ਦਾ ਦੁੱਲੇ?
ਲੈ ਖੜ ਜਾ, ਖੜ ਜਾ, ਫੜ ਫੜ ਫੜ।
ਜਸਵੀਰ ਸਹੀ ਵੱਜ ਗਈ ਵੀਰੇ, ਲੋੜ ਨਹੀਂ ਗਈ, ਬੁਲਾ ਲਓ ਇਹਨਾਂ ਨੂੰ।
ਉਹ ਪਾਪੇ ਹੁਣੀ ਵੀ ਆ ਗਏ ਉਹਦੇ ਉੱਧਰ
ਲਿਆ ਦੇ, ਲਿਆ ਦੇ।
ਬਹੁਤ ਵਧੀਆ ਯੂਵੀ
ਹਨਾ ਯੂਵੀ।
ਸਰਵਾਲਾ ਸਾਹਿਬ ਦਾ ਵੇਖ ਕੇ।
ਗਈ ਯਾਰ ਜੁੱਤੀ ਦੇ।
ਲੱਡੂ ਖਾ ਕੇ ਭਲੀ ਬਸ਼ੇਰੀ ਗਾਲੀ ਨਹੀਂ।
ਤੇਰੀ ਮੇਰੀ ਜੋੜੀ, ਤੇਰੀ ਮੇਰੀ ਜੋੜੀ ਨਿਭੇਗੀ ਉਮਰਾਂ।
ਬਚਦਾ ਫਿਰਦਾ ਸਾਲੀ ਤੋਂ ਮਾਰ ਕੇ ਬੋਲੀ ਨਾ ਲੱਗ ਜਾਵੇ, ਨੱਚੇ ਜਾਂਦੀ ਵੇ ਨੋਟਾਂ ਨੂੰ ਇੱਕ ਵਿੱਚ ਉੱਲੀ ਨਾ ਲੱਗ ਜਾਵੇ।
ਵਿਆਹ ਹੋ ਗਿਆ ਤੇ ਮਾਸੀ ਸੱਸ ਬਣ ਗਈ। ਮਾਸੀ ਜੀ, ਕਿਵੇਂ ਲੱਗ ਰਿਹਾ ਸੱਸ ਬਣ ਕੇ?
ਬਹੁਤ ਵਧੀਆ।
ਖੁਸ਼ੀ ਹੋ ਰਹੀ ਆ?
ਪਹਿਲਾਂ ਹੀ ਸਾਸੂ ਮਾਂ ਬਣੀ ਹੋਈ ਆ ਮੈਂ।
ਕਿਵੇਂ ਬਣੀ ਹੋਈ ਆ?
ਟੋਡੀ।
ਹਾਂ।
ਚਲੋ ਥੱਲੇ ਕਰ ਲਓ।
ਹਾਂ, ਨਹੀਂ ਹੁਣ ਮੁੰਡਾ ਵਿਆਹ।
ਹੋਰ ਤੇ ਚਲੋ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਇਸ ਵਕਤ ਮੋਗੇ ਤੇ ਨਾਲ ਆਪਣੇ ਪਿੱਛੇ ਪਿੱਛੇ ਆ ਰਹੀ ਹੈ ਡੋਲੀ ਵਾਲੀ ਕਾਰ। ਦਲਵੀਰ ਖੁਦ ਚਲਾ ਕੇ ਲੈ ਕੇ ਆ ਰਿਹਾ ਥਾਰ। ਤੁਹਾਨੂੰ ਮੈਂ ਦਿਖਾਉਣਾ, ਇਹ ਆਹ ਦੇਖੋ ਇਹ ਗੱਡੀਆਂ, ਰੌਣਕਾਂ ਫੁੱਲ। ਹੌਲੀ ਹੌਲੀ ਹੌਲੀ। ਆ ਜਾਓ, ਆ ਜਾਓ, ਆ ਜਾਓ।
ਹਾਂ,
ਡੇਢ ਸੌ ਸ਼ਗਨ ਚਾਹੀਦਾ।
ਇੱਕ ਦੇਵ
ਆਪਾਂ ਤਾਂ ਕਰ ਲੋ ਓਏ, ਬਹੁਤ ਨੇ ਤਾਂ ਕੀਤਾ ਨਹੀਂ। ਉਹ ਦਿਓ।
ਲਫਾਫਾ ਹੀ ਦਿੰਦਾ ਜਿੱਥੇ ਦਿੰਦਾ।
ਇੱਧਰ ਦੇਖੋ ਸਾਹਮਣੇ ਜੀ, ਫੋਟੋ ਕਰਵਾ ਲਓ ਇੱਥੇ।
ਜੇਠ
ਬਾਜੂ ਕਰਾਉਣਾ
ਜੇਠ
ਅਸੀਂ ਲੱਗ ਫੋਟੋ ਕਰਾਵਾਂਗੇ, ਅਸੀਂ ਲੱਗ ਕਰਾਵਾਂਗੇ ਫੋਟੋ, ਕੋਈ ਨਾ।
ਇਹ ਜੇਠ ਨੇ ਤਿੰਨ।
ਅਸੀਂ ਬਾਅਦ ਚੋਂ ਉੱਥੇ ਫੋਟੋ ਕਰਾਉਣੀ ਆ।
ਓਏ ਕੁਆਰੇ ਜੇਠ ਆ ਉਹ।
ਫਿਰ ਦੁਬਾਰਾ ਫੋਟੋ ਕਰਾਉਣਗੇ ਬਾਅਦ ਚ।
ਥੋੜਾ ਇੱਧਰ ਨੂੰ ਹੋ ਜਾਓ ਤੁਸੀਂ।
ਇਹਨਾਂ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਆਧਾਰ ਕਾਰਡ ਚੈੱਕ ਕਰ ਲਓ ਸਾਰੇ।
ਇੱਧਰ ਦੇਖੋ ਸਾਹਮਣੇ।
ਦੋ ਹਜ਼ਾਰ ਦਾ।
ਵੇ
ਆ ਗਏ।
ਓ ਜੋਤ ਆ ਜਾ, ਓਏ ਆ ਜਾ।
ਨਹੀਂ, ਇਹ ਤਾਂ ਕੋਈ ਲੋੜ।
ਮਾਸੀ, ਮਾਸੀ,
ਨਹੀਂ ਨਹੀਂ, ਤੁਸੀਂ ਇਹ ਜੇਠ ਆ, ਤੁਹਾਨੂੰ ਵੀ ਜੇਠ ਬਣਾ ਦੇਣਾ। ਚਲੋ ਖੜੇ ਹੋ ਜਾਓ ਤੁਸੀਂ ਹੁਣ।
ਓਏ ਓਏ ਓਏ, ਕੋਈ ਨਹੀਂ।
ਸਿਰ ਤੇ ਹੱਥ ਲਾ ਦੇ ਸਾਰਿਆਂ ਦੇ, ਸਿਰ ਤੇ ਹੱਥ ਲਾ ਦੇ। ਲੈ ਰੱਖ ਦੇ, ਰੱਖ ਦੇ।
ਆ ਲਓ, ਆ ਲਓ, ਆ ਜਾਓ, ਆ ਜਾਓ ਓਏ।
ਉਹ ਕੱਢ ਲੋ ਪੀਣ ਬਚਾ ਕੇ ਨਾਨਕੇ ਖੁੱਡ ਵੜ ਗਏ। ਕੱਢ ਲੋ ਪੀਣ ਬਚਾ ਕੇ ਨਾਨਕੇ ਖੁੱਡ ਵੜ ਗਏ। ਕੱਢ ਲੋ ਪੀਣ ਬਚਾ ਕੇ ਨਾਨਕੇ ਖੁੱਡ ਵੜ ਗਏ। ਏ ਬਈ ਬੁੱਢਾ ਹੋਇਆ ਬੈਠ ਮੰਜੇ ਤੇ, ਬੁੱਢਾ ਹੋਇਆ ਬੈਠ ਮੰਜੇ ਤੇ, ਬਹਿ ਕੇ ਮਾਲਾ ਫੇਰੇ ਹੋ ਜਾ ਕੋਟਣੀਏ। ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ, ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ, ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ, ਬੱਲੇ ਬਾਬਾ ਤੇਰੇ ਹੋ ਜਾ ਕੋਟਣੀਏ।